ਤੇ ਕੱਲ ਤੋਂ ਵੈਲੈਂਟਾਈਨ ਕਰਕੇ ਇਹਨਾਂ ਦੇ ਆਫਰ ਵੀ ਨੇ।
ਆ ਐਂ ਕਰਾਉਣੇ ਤੂੰ?
ਹੂੰ
ਇਹ ਤਾਂ ਮਾਰਿਆ ਕਰੇਂਗੀ ਮੇਰੇ ਸਿਰ ਤੋਂ। ਆ ਦਿਨਾਂ ਦੁਨਾਂ ਜੇ ਜੱਬ ਪਾਏ ਵਿਆ ਨਹੀਂ ਤਾਂ ਕਿੱਥੇ ਹੋਣੇ ਸੀ ਇਹ। ਕਦੇ Valentine day ਆ ਗਿਆ ਕਦੇ ਰੋਜ਼ ਡੇ ਆ ਗਿਆ। ਚਲੋ ਫਿਰ kids market Ludhiana nail room ਨੌਹਾਂ ਦਾ ਕਮਰਾ। ਆ ਗਿਆ ਮੇਚ ਜੀ ਕਿ ਨਹੀਂ ਕੋਈ ਨੌ? ਇੰਨਾ ਨਾ ਜਾਣਾ।
ਹੂੰ
ਇਹ ਕੀ ਕਰਦੇ ਆ ਇੱਥੇ?
ਨੇਲ ਕਰਨਗੇ।
ਨੇਲ? ਕੀ ਹੋ ਗਿਆ ਨੌਹਾਂ ਨੂੰ? ਮੈਂ ਤਾਂ ਲੈ ਦੇਖ ਲਾ ਹਟਦੀ ਨਹੀਂ ਹੈ। ਇਹ ਵਾਧੂ ਦੇ ਖਰਚੇ ਵਾਲੇ ਆ ਬੁੜੀਆਂ ਦੇ ਇਹ ਕਾਹਤੋਂ ਆ?
ਵੈਲੈਂਟਾਈਨ ਆਉਂਦਾ ਹੈ ਨਾ ਆਂਟੀ?
ਕਿੰਨੇ ਕੁ ਦੇ ਕਰਨਗੇ ਹੁਣ ਉਹ?
ਦੋ ਕੁ ਹਜ਼ਾਰ ਤੱਕ ਹੀ ਕਰਨੇ ਆ ਬਸ।
2000 ਦੇ। 2000 ਕਿੰਨਾ ਹੁੰਦਾ ਪਤਾ? ਬਾਹਲੇ ਖਰਚੇ ਆ ਬੁੜੀਆਂ ਦੇ ਤਾਂ ਵਾਧੂ ਦੇ। ਇਹਦੇ ਤਾਂ ਬੰਦਾ ਛੜਾ ਨਹੀਂ ਸਹੀ। ਚਲੋ ਫਿਰ ਕਿਡਸ ਮਾਰਕੀਟ। ਲੁਧਿਆਣਾ?
ਹੂੰ
ਹੁਣ ਆ ਨੇਲ ਡੇ ਵਾਲਿਆਂ ਦੇ ਜਾਣਾ ਹੈ।
ਨੇਲ ਰੂਮ
ਨੇਲ ਰੂਮ ਨੌਹਾਂ ਦਾ ਕਮਰਾ। ਚਲੋ। ਮਿੱਟ ਕੋਈ ਵਾਲੀ ਫਸੀ ਵੀ ਇਧਰ ਨੌਹਾਂ ਹੀ ਤਾਂ।
ਨਹੀਂ ਮਿੱਟੀ ਨਹੀਂ ਹੈਗੀ।
ਹੈ ਅਈ ਤਾਂ ਇੱਥੋਂ ਗੋਹਾ ਕੂੜਾ ਵੀ ਨਹੀਂ ਕਰਾਉਂਦੇ।
ਡੈਡ ਸਕਿਨ ਡੈਡ ਸਕਿਨ
ਅੱਛਾ ਡੈਡ ਸਕਿਨ ਹੋ ਜਾਂਦੀ ਹੈ। ਬਈ ਆਪਣੇ ਵੀ ਹੁੰਦੀ ਡੈਡ ਸਕਿਨ ਬੰਦਿਆਂ ਦੀ।
ਕਰਾ ਕੇ ਦੇ
ਆਪਾਂ ਤਾਂ ਕਰਾਉਂਦੇ ਨਹੀਂ ਪਰ ਯਾਰ ਨੌ ਜੇ ਇਹ।
ਆਪਾਂ ਨੂੰ ਹੈਬਿਟ ਨਹੀਂ ਨਾ ਹੁੰਦੀ।
ਇਸ ਟਾਈਮ ਵੀ ਇਹਨਾਂ ਤੋਂ ਕਰਾਏ ਸੀ ਬਹੁਤ ਸੋਹਣੇ ਕਰਦੇ ਆ।
ਕਿੰਨੇ ਦੇ ਕਰਨਗੇ? ਕਿੰਨੇ ਪੈਸੇ ਲੈਣੇ ਹੋ ਜੀ ਤੁਸੀਂ?
Acrylic two thousand
ਅਕ੍ਰੈਲਿਕ ਅਕ੍ਰੈਲਿਕ
ਕਿੰਨੇ ਜੀ?
two thousand
2000
ਆਏ ਨਹੀਂ ਇਹਨਾਂ ਨੇ ਕਿਹਾ ਓਨਲੀ ਨਹੀਂ ਕਿਹਾ ਨਾਲ। ਓਨਲੀ 2000 ਮੈਂ ਸਿੱਖ ਹੀ ਲਵਾਂ ਫਿਰ ਗਾਂ ਤੇਰੇ ਘਰੇ ਹੀ ਕਰ ਦਿਆ ਕਰਾਂਗੇ।
ਠੀਕ
ਆ ਦਿਨਾਂ ਦੁਨਾਂ ਜੇ ਜੱਬ ਪਾਏ ਵਿਆ ਨਹੀਂ ਤਾਂ ਕਿੱਥੇ ਹੋਣੇ ਸੀ ਇਹ। ਕਦੇ Valentine day ਆ ਗਿਆ ਕਦੇ ਰੋਜ਼ ਡੇ ਆ ਗਿਆ। ਪਾਠ ਡੇ ਵੀ ਹੋਣਾ ਚਾਹੀਦਾ ਹਨਾ। ਪਾਠ ਪਾਠ ਤਾਂ ਕੋਈ ਨਹੀਂ ਕਰਦੀ ਹੋਣੀ ਕੁੜੀ। ਆ ਹੋਰ ਡੇ ਤਾਂ ਬਹੁਤ ਚੇਤੇ ਆ। ਆਹ ਤਾਂ ਪਲਾਸ ਨਾ ਚੱਕਦਾ ਕੰਮ। ਦੋਖ ਨਹੀਂ ਲੱਗਦਾ ਤੇਰੇ?
ਮੈਨੂੰ ਉਹ ਡਿਜ਼ਾਈਨ ਮੈਂ ਤਾਂ ਸਵੇਰ ਦੀ ਅੱਜ ਲੱਭਣ ਲੱਗੀ
ਅੱਛਾ ਆਹ ਆ ਐਂ ਕਰਾਉਣੇ ਤੂੰ?
ਹੂੰ
ਇਹ ਤਾਂ ਮਾਰਿਆ ਕਰੇਂਗੀ ਮੇਰੇ ਸਿਰ ਤੋਂ। ਹੈਂ?
ਨਹੀਂ ਮੇਰੀ ਗੱਲ ਸੁਣੋ ਇਹ ਚ ਐਲਮੰਡ ਸ਼ੇਪ ਵੀ ਸਹੀ ਰਹੂ ਜਾਂ ਰਾਊਂਡ ਕਰਵਾਵਾਂ ਜਾਂ ਫਰੈਂਚ ਕਰਾਵਾਂ?
ਆਲਮੰਡ ਆਲਮੰਡ ਹੀ ਠੀਕ ਰਹੇਗਾ ਕਿਉਂਕਿ ਡਿਜ਼ਾਇਨ ਨਾ ਆਲਮੰਡ 'ਚ ਹੀ ਵਧੀਆ ਲੱਗੇਗਾ।
ਅੱਛਾ ਬਦਾਮਾਂ ਵਾਲਾ।
ਓਕੇ
ਬਦਾਮਾਂ ਵਾਂਗੂ ਬਣਾਏ ਵੇ ਆ?
ਫਰੈਂਚ ਨਹੀਂ ਫਰੈਂਚ 'ਚ ਨਹੀਂ ਹੋ ਸਕਦਾ ਕੁਛ ਇਹ?
ਫਰੈਂਚ ਹੋਏਗਾ ਮਤਲਬ ਜਿਵੇਂ ਆਲਮੰਡ ਇਹਦੇ 'ਚ ਪੁਆਇੰਟਡ ਆਲਮੰਡ ਹੈ ਨਾ
ਓਕੇ
ਇਹਦਾ ਇਹਦਾ ਪੰਜਾਬੀ ਬੜੀ ਸੋਹਣੀ ਬੋਲਦੇ ਆ।
ਉਹਦੇ 'ਚ ਹੀ ਬਣੇਗਾ ਸ਼ੇਪ
ਹਾਂ ਇਹ ਨੇ ਨੇਪਾਲ ਤੋਂ ਆ।
ਤੁਸੀਂ ਕਿੱਥੋਂ ਹੋ ਜੀ ਉਹ? ਤੁਸੀਂ ਨੇਪਾਲ ਤੋਂ ਆਉਂਦਾ ਇਹ ਤਾਂ ਲੱਗਦਾ ਹੀ ਨਹੀਂ ਵੀ ਪੰਜਾਬੀ।
ਹਾਂਜੀ
ਤਿੰਨ ਤਿੰਨ ਤੁਸੀਂ ਤਿੰਨ ਸਿਸਟਰ ਹੋ ਨਾ ਇੱਥੇ?
ਫਰੈਂਡਸ
ਹਾਂ ਫਰੈਂਡਸ ਨੇ ਤਿੰਨ ਨੇ ਇਹ ਦੋ ਗਏ ਹੋਏ ਆ ਹੁਣ ਘਰ ਨੂੰ।
ਤਿੰਨਾਂ ਨੂੰ ਹੀ ਪੰਜਾਬੀ ਆਉਂਦੀ ਹੈ ਜੀ।
ਹਾਂਜੀ
ਇਹ ਤਾਂ ਗਾਲ ਗੂਲ ਦੇਖ ਕੇ ਕੱਢੋ ਵੀ ਮੂਰੇ ਬਰਾਬਰ ਹੋਰ ਨਾ ਪਲਾਸੀ ਜੀ ਨੱਕ ਤੇ ਨੂੰ ਆ ਜੇ।
ਨਹੀਂ ਜਦੋਂ ਅਸੀਂ ਪਿਛਲੀ ਵਾਰ ਆਏ ਸੀ ਉਦੋਂ ਨਹੀਂ ਇੰਨਾ ਉਹ ਪੰਜਾਬੀ ਵਧੀਆ ਬੋਲਦੇ ਸੀ ਇਹ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਇੱਥੇ ਦੋ ਸਾਲ ਹੋ ਗਏ ਵੈਸੇ ਪਟਿਆਲੇ ਬੋਰਨ ਉੱਥੇ ਹੋਇਆ।
ਅੱਛਾ ਤੂੰ ਪਟਿਆ ਫੇਰ ਤਾਂ ਪੰਜਾਬ ਦੇ ਜੰਮ ਪਲ ਆਉ ਤੁਹਾਨੂੰ ਵੀਰੇ ਕਿੰਨਾ ਟਾਈਮ ਹੋ ਗਿਆ ਇੱਥੇ?
ਇਹ ਤਾਂ ਨਵੇਂ ਹੀ ਨੇ ਮੈਨੂੰ ਲੱਗਦਾ ਥੋੜਾ ਟਾਈਮ ਹੀ ਹੋਇਆ ਨਾ ਤੁਹਾਨੂੰ ਪਹਿਲਾਂ ਮੈਂ ਦੇਖੇ ਨਹੀਂ ਇੱਥੇ।
ਦੋ ਕੁ ਮਹੀਨੇ ਹੋਏ।
ਦੋ ਮਿੰਟ।
ਹਾਂ ਦੋ ਇਹਨਾਂ ਨੂੰ ਇਹ ਹੁਣ ਕੀ ਆਏ ਨੇ।
ਆਹ ਨੌ ਬਾਲਸ ਆ। ਤੈਨੂੰ ਪਤਾ ਹੋਊ ਇਹਨਾਂ ਬਾਰੇ ਵੀ ਇਹ ਤਾਂ ਤੂੰ ਜਾਣਕਾਰੀ ਪੂਰੀ ਰੱਖਦੇ ਆ ਇਹੋ ਜਿਹੀਆਂ ਚੀਜ਼ਾਂ ਬਾਰੇ ਤਾਂ।
ਦੀਦੀ ਨੇ ਪਛਾਣ ਲਿਆ ਤੁਹਾਨੂੰ।
ਹਾਂ ਭੈਣੇ ਨੇ ਪਛਾਣ ਲਿਆ। ਮੈਂ ਕਿਤੇ ਆਪਾਂ ਨੂੰ ਜਾਣਦਾ ਨਹੀਂ ਕੋਈ ਯਾਰ।
ਕੱਲ੍ਹ ਮੈਂ ਮਾਰਨਿੰਗ ਕੀਤੀ ਸੀ ਇਹਨਾਂ ਨੂੰ ਕਾਲ ਅਪਾਇੰਟਮੈਂਟ ਲਈ ਤਿੰਨ ਵਜੇ ਦੀ।
ਟੀ ਕਾਫੀ ਲਓਗੇ ਕੁਛ?
ਨਹੀਂ ਨਹੀਂ ਬਸ ਭੈਣੇ।
ਪੱਕਾ?
ਮੈਨੂੰ ਕੌਫੀ ਲਿਆ ਦਿਓ ਭੈਣੇ ਫਿਰ।
ਦੇ ਕਾਫੀ ਤੁਸੀਂ ਲੈ ਤੁਸੀਂ ਵੀ ਲੈ ਲਓ।
ਹਾਂ ਹਾਂ ਮੈਨੂੰ ਪਤਾ ਇਹ ਮਗਰ ਹੀ ਬੋਲਦੀ ਹੁੰਦੀ ਆ ਪਹਿਲਾਂ ਨਹੀਂ ਇਹ ਮੋਢੇ ਮੋਢਾ ਭਾਲਦੀਆਂ ਹੁੰਦੀਆਂ ਬੁੜੀਆਂ ਉਹ ਗੱਲ ਆ ਇਹਦੀ।
ਮੈਨੂੰ ਵੀ ਬਣਾ ਦਿਓ।
ਮੋਢਾ ਇਹਨੂੰ ਲੱਭ ਗਿਆ ਵੀ ਹੁਣ ਉਹਨੇ ਹਾਂ ਕਰਤੀ ਮੈਂ ਹੀ ਨਾਲ ਹੀ ਕੰਮ ਲੋਟ ਆ ਜੀ। ਸਮਾਰ ਕੇ ਬੱਟੋ ਇਹਦੀ ਗਾਂਹ ਨੂੰ ਨੱਕ ਨਾ ਕਰੇ ਇੱਧਰ ਨੂੰ। ਨਾ ਕੱਟ ਕੇ ਨਹੀਂ ਇਹ ਘਰੋਂ ਤੂੰ? ਇਹਦੇ ਨਾਲ ਤਿੱਖੇ ਕਰਨਗੇ ਨਾ ਉਹ ਹਨਾ।
ਨਹੀਂ ਨਹੀਂ ਨਹੀਂ, ਉਹ ਫਾਈਲ ਕਰਦੇ ਆ।
ਅੱਛਾ। ਇਹ ਕਿੰਨੇ ਕੁ ਟਾਈਮ 'ਚ ਤੁਸੀਂ ਲਾ ਦਿੰਦੇ ਹੋ ਇੱਕ ਇੱਕ ਹੱਥ ਦੀ ਜਾਂ ਦੋਹਾਂ ਹੱਥਾਂ ਦੇ?
ਇੱਕ ਘੰਟਾ ਲੱਗ ਹੀ ਜਾਂਦਾ।
ਹੂੰ ਘੰਟਾ ਆਰਾਮ ਨਾਲ।
ਘੰਟਾ ਨੌ ਹੀ ਖਰਚੀ ਜਾਣੇ ਆ ਤੇਰੇ ਹੁਣ। ਐ ਬੁਰਸ਼ੀ ਵਾਲੇ ਇਹਨਾਂ ਕੋਲ ਤਾਂ। ਆ ਗਿਆ ਮੇਚ ਜੀ ਕਿ ਨਹੀਂ ਕੋਈ ਨੌ? ਇਹ
ਜਾਗੋ ਤੇ ਕਿੰਨੇ ਵਜੇ ਜਾਣਾ?
ਜਾ ਕੇ ਜਾਗੋ ਤੇ ਜਾਣਾ ਤਾਂ ਤੂੰ ਖਾਮ ਖਾ ਗਲ ਚ ਟੱਲੀ ਪਾਤੀ ਮੇਰੇ। ਇਹਦਾ ਤੂੰ ਫਾਇਦਾ ਠਾ ਗਈ ਵੀ ਆਇਆ ਵਾ ਅੱਜ। ਜਾਗੋ ਤੇ ਜਾਣਾ ਮੈਂ ਤੇਰੇ ਚੱਲ। ਮੈਂ ਫੇਰ ਐਵੇਂ ਕਲੇਸ਼ ਕਰੂ। ਬੰਦਾ ਤਾਂ ਵਿਚਾਰਾ ਫਸ ਜਾਂਦਾ। ਹੋਰ ਕੀ ਹੈ? ਜਿੱਥੇ ਜਾਣਾ ਪਹਿਲਾਂ ਮੈਚਿੰਗਾਂ ਕਰੋ ਪੱਗਾਂ ਲਾਓ ਜੇ ਨਾ ਮੈਚਿੰਗ ਕਰੋ ਤਾਂ ਰੌਲਾ ਜੇ ਨਾ ਕੁਛ ਦਵਾਓ ਤਾਂ ਰੌਲਾ। ਨਹੀਂ ਬੁੜੀਆਂ ਤਾਂ ਬੰਦਿਆਂ ਨੂੰ ਦਵਾਉਂਦੀਆਂ ਨਹੀਂ ਕੁਛ। ਬੰਦੇ ਕਾਹਤੋਂ ਦਵਾਉਂਦੇ ਹੈ ਬਾਈ? ਇਹ ਸੋਚਣ ਵਾਲੀ ਗੱਲ ਆਊਂ।
ਬੰਦਿਆਂ ਦਾ ਹੱਕ ਬੰਦਿਆਂ ਦਾ ਰਾਈਟ ਹੁੰਦਾ ਨਾ ਇਹ।
ਹਾਂ ਦੋਹਾਂ ਦਾ ਹੁੰਦਾ ਸਹੀ ਗੱਲ ਆ। ਤੁਸੀਂ ਦਵਾਇਆ ਸਾਨੂੰ ਕਦੇ ਕੁਛ? ਸਾਨੂੰ ਤਾਂ ਉਹਦੀ ਕਹਿੰਦੀ ਮੇਰੇ ਅੱਜ ਆਹ ਕਰਾ ਕੇ ਲਿਆ ਐਂ ਕਰਾ ਕੇ ਲਿਆ। ਆਪਾਂ ਦਿਨ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ ਤੇ ਉਹ ਪ੍ਰੇਮ ਕਰਨ ਵਾਲਿਆਂ ਨੂੰ ਪਾਠ ਡੇ ਹੋਣਾ ਚਾਹੀਦਾ।
ਵੈਲੈਂਟਾਈਨ ਤੇ ਬੰਦਿਆਂ ਦਾ ਫਰਜ਼ ਹੁੰਦਾ।
ਪਾਠ ਡੇ ਹੈਗਾ ਕੋਈ?
ਸਾਰੇ
ਹਾਂ ਜਿਵੇਂ ਹੁਣ ਤੂੰ ਕਹਿੰਦੀ ਆ ਸਾਰੇ ਦਿਨ ਪਾਠ ਕਰਨਾ ਚਾਹੀਦਾ ਤੇ ਉਹ ਪ੍ਰੇਮ ਵੀ ਸਾਰੇ ਦਾ ਨਹੀਂ ਹੁੰਦਾ ਬੰਦੇ ਦਾ। ਗੋਰਿਆਂ ਦੇ ਪਖੰਡ ਕਰਾਏ ਆ ਸਾਰੇ ਪੁੱਠੇ ਕੰਮਾਂ 'ਚ ਲਾ ਗਏ ਬੁੜੀਆਂ ਨੂੰ। ਮੇਰੇ ਵਰਗਾ ਉਹੀ ਰਗੜਿਆ ਜਾਂਦਾ ਵਿਚਾਰਾ ਖਾਮਖਾ ਪਤਾ ਹੀ ਨਹੀਂ ਹੁੰਦਾ ਵੀ ਆਹ ਨਹੁੰ ਜਿਹੇ ਵੀ ਹੁੰਦੇ ਆ। ਪਹਿਲਾਂ ਇਹਨਾਂ ਨਹੁੰਆਂ ਨੂੰ ਜਿਹੜਾ ਬੋਲਦੇ ਹੁੰਦੇ ਡੈਡੀ ਨੇ ਜੇ ਵੱਧ ਜਾਣੇ ਨਹੁੰ ਭੈਣੇ ਹੁਣਾਂ ਨੂੰ ਕਿਸੇ ਨੂੰ ਨਹੀਂ ਉਹ ਨਹੁੰ ਬਦਲਣ ਦਿੰਦਾ ਹੁੰਦਾ ਸੀ ਡੈਡੀ।
ਹੂੰ
ਆਪਾਂ ਵੀ ਸਕੂਲ ਨੂੰ ਹਰੇਕ ਸੋਮਵਾਰ ਨੂੰ ਤਾਂ ਨਹੁੰ ਚੈੱਕ ਕਰਦੇ ਹੁੰਦੇ ਸੀ ਵੀ ਕੱਟ ਕੇ ਆਏ ਹੋ। ਇਹ ਤਾਂ ਫਿਰ
ਆਪਣੇ ਤਾਂ ਕਾਲਜ ਵਾਲਿਆਂ ਨੇ ਵੀ ਨਹੀਂ ਵਧਣ ਦਿੱਤੇ
ਤਾਂ ਹੀ ਬਦਲੇ ਲੈਣੀ ਆ ਵੀ ਇੰਨੇ ਸਾਲਾਂ ਦੇ ਇਕੱਠੇ ਹੀ ਵੱਡੇ ਵੱਡੇ ਲਵਾ ਲਾਂ ਮੈਂ। ਐਂ ਲਾ ਦਿੰਦੇ ਕਿ ਹੋਰ ਵੀ ਕੁਛ ਕਰਨਗੇ? ਕੀ ਕਰਨਗੇ?
ਹੁਣ ਦੇਖ ਕੇ ਚੱਲਿਓ।
ਕਿਵੇਂ ਕਿਵੇਂ ਆਫਰ ਆ ਕੋਈ ਲੱਗੀ ਜੀ ਅੱਜ?
ਨਹੀਂ ਨਹੀਂ ਮੈਂ ਪੁੱਛਦੀ ਸੀ ਵੈਲੈਂਟਾਈਨ ਦੀ ਆਫਰ।
ਹਾਂ ਕਿੱਦਣ ਲੱਗਣੀ ਹੈ ਜੀ?
ਬਾਰਾਂ ਤੇਰਾਂ ਚੌਦਾਂ।
ਲਵਾ ਲਾ ਹਜੇ ਉਦਣ ਲਵਾ ਜਾਂਗੇ ਫਿਰ।
ਕੱਲ ਨੂੰ ਹੀ ਦੁਬਾਰਾ।
ਫਿਰ ਇੱਕ ਦਿਨ ਨਾਲ ਕੀ ਹੁੰਦਾ ਸੀ? ਸਾਨੂੰ ਅੱਜ ਦੇ ਦਿਓ ਜੀ ਫਿਰ ਆਫਰ। ਹੈਂ?
ਆ ਜ਼ਿਆਦਾ ਮੈਂ ਕਿਹਾ ਥੋੜੀ ਜਿਹੀ ਘੱਟ ਕਰਾ ਲਾ।
ਉਹ ਤਾਂ ਬੜੇ ਵੱਡੇ ਆ ਨਾ ਤੇਰੇ।
ਨਹੀਂ ਨਹੀਂ ਉਹ ਐਲਮੰਡ ਕਰਨਾ ਫਿਰ ਵੀ ਜਾਊਗੀ ਲੈਂਥ ਥੋੜੀ ਜਿਹੀ ਕਰ ਦੋ।
ਬਦਾਮ ਬਣਾਉਣਗੇ।
ਬਣਾ ਤੇ ਬਦਾਮ? ਨਹੀਂ ਸਹੀ ਗੱਲ ਆ ਵੀ।
ਔਰ
ਗੁਲਾਬ ਜਲ ਲਾਉਣਗੇ। ਅੱਛਾ ਹੁਣ ਪੇਂਟ ਹੋਊ ਨਹੁੰ ਤੇ ਹੈ।
ਆਪਾਂ ਉਹਦੇ ਨਾਲ ਡਿਪ ਕਰਕੇ ਇਹ 'ਚ ਡਿਪ ਕਰਕੇ ਫਿਰ ਫਿਲਿੰਗ ਕਰਨਗੇ।
ਅੱਛਾ ਚਿੱਟੇ ਕਰਨਗੇ ਪੂਰੇ? ਚਲੋ ਦੇਖਦਾ ਮੈਂ ਤਾਂ ਪਹਿਲੇ ਦਿਨ ਆਇਆ ਬਈ ਤੇਰੇ ਨਾਲ।
ਸਮਝੇ ਨਹੀਂ ਤੁਸੀਂ।
ਇਹ ਤਾਂ ਚੜ੍ਹਦੀ ਬਾਹਲੀ ਐ ਸਪੈਲਟ ਜੀ। ਅੱਛਾ ਉਹਨੂੰ ਸ਼ੇਡ ਦੇਣਗੇ। ਹੂੰ।
ਜਿਵੇਂ ਸਾਡੇ ਨੈਚੁਰਲ ਨੇਲਸ ਬਾਉਂਸੀ ਹੁੰਦੇ ਨਾ ਉਵੇਂ ਉਹ ਲੁੱਕ ਦੇਣੇ।
ਓਕੇ ਵੀ ਇਹਨਾਂ ਨਾਲ ਨੁਕਸਾਨ ਤਾਂ ਨਹੀਂ ਹੁੰਦਾ ਆਪਣੇ ਆ ਕਈਆਂ ਦੇ ਤਾਂ ਮੈਂ ਦੇਖਿਆ ਵੀਡੀਓ ਬਹੁਤ ਦੇਖਦਾ ਹੁੰਦਾ ਮੈਂ। ਤੇ ਇਹਨੂੰ ਵੀ ਦਿਖਾਉਣਾ ਹੁੰਦਾ ਵੀ ਜਦੋਂ ਆਹ ਕਈਆਂ ਦੇ ਆਹ ਥਾਂ ਹੀ ਕਾਲਾ ਹੋ ਜਾਂਦਾ ਜੀ ਉਹ ਕਾਹਤੋਂ ਹੁੰਦਾ ਆਹ?
ਫੰਗਸ ਫੰਗਸ ਹੁੰਦੀ ਹੈ ਮੇਬੀ ਸ਼ਾਇਦ ਹੈ ਨਾ ਉਹ।
ਉਹ ਕਿਸੇ ਨੂੰ ਸਕਿਨ ਪ੍ਰੋਬਲਮ ਹੁੰਦੀ ਹੈ ਨਾ।
ਠੀਕ ਆ ਜੀ। ਉਹ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਇਹਨਾਂ ਦਾ? ਹੁਣ ਇਹ ਤੋਂ ਡੈਡ ਸਕਿਨ ਲਾਉਂਦੇ ਆ।
ਨਹੀਂ ਨਹੀਂ ਥੋੜੇ ਠੀਕ ਫੇਸ਼ੀਅਲ ਨਹੀਂ ਕਰਾਉਣੀ।
ਰੰਦਾ ਲਾਉਂਦੇ ਆ ਲੱਕੜ ਤੇ ਹੁਣ। ਹੈਂ। ਇਹਦੇ 'ਚ ਹੁਣ ਕੀ ਕਰਨਗੇ? ਇਹਦੇ 'ਚ ਕੀ ਕਰੋਗੇ ਜੀ ਹੁਣ? ਆਹ ਠੂਲੇ ਜੇ 'ਚ।
ਪਹਿਲਾਂ ਕਿਉਰ ਕਰਦੇ ਹਾਂ।
ਕਿਉਰ ਕਰ ਦਿੰਦੇ ਉਹਨੇ 60 ਸੈਕਿੰਡ
ਕਿਵੇਂ ਵੀ? ਅੱਛਾ ਉਹਨੇ ਗਰਮ ਕਰ ਦੇਣੇ ਨਾਲ ਜੋੜ ਦੇਣੇ?
ਸੁਕਾ ਦੇਣੇ ਆ।
ਆਹੋ ਫਿਰ ਸੁੱਕ ਕੇ ਹੀ ਨਾਲ ਜੋੜਨਗੇ। ਇਹ ਕਿੰਨੇ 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 ਟਾਈਮ ਲਈ ਕਰਨਾ ਪੈਂਦਾ ਜੀ?
ਵਨ ਟਵੰਟੀ
ਦੋ ਮਿੰਟ।
120
ਹੁਣ ਤੁਸੀਂ ਵੇਖੋ ਕਿ ਮੈਂ ਸਾਰਿਆਂ ਤੇ ਹਾਰਟ ਕਰਾਵਾਂ ਜਾਂ ਸਿੰਗਲ ਰਿੰਗ ਫਿੰਗਰ ਤੇ ਕਰਾਵਾਂ।
ਪਹਿਲਾਂ ਫ੍ਰੈਂਚ ਕਰ ਲੈਂਦੇ ਹਾਂ ਫਿਰ ਦੇਖਦੇ ਹਾਂ।
ਮਤਲਬ ਇਹ ਨਾ ਹੋਵੇ ਕਿ ਮਤਲਬ ਬੋਰ ਜੇ ਹੋ ਜਾਈਏ ਨਾ ਥੋੜੇ ਦਿਨਾਂ ਬਾਅਦ।
ਹੂੰ ਬੋਰ ਹੋ ਗਏ ਨੌ ਪਾਲਸ ਲਾ ਦੀ ਉੱਤੋਂ ਦੀ। ਕਿੱਡੀ ਗੱਲ ਆ। ਪਰ ਅੱਜ ਹੀ ਕਰਾ ਲਾ ਮੈਂ ਫੇਰ ਨਹੀਂ ਲੈ ਕੇ ਆਉਣਾ। ਅੱਛਾ ਹੱਥ ਦੇ ਵਿੱਚ ਰੱਖਣਾ ਹੀ ਹੈ ਇਕੱਲਾ ਹੈ। ਹੀਟ ਆ ਇਹਦੇ ਚ ਜਾਣੀ ਆਉਂਦੀ ਹਨਾ?
ਰੇਡੀ ਯੂਵੀ ਰੇਡੀਏਸ਼ਨ
ਰੇਡੀਏਸ਼ਨ ਉਹ ਜਿਨ੍ਹਾਂ ਦੇ ਸਾਈਡ ਇਫੈਕਟ ਹੁੰਦੇ ਆ ਉਹ ਇਹ ਵੱਧ ਨਾ ਹੋ ਸਕਦਾ ਹਨਾ ਜੀ? ਇਹਦੀ ਹੀਟ ਰੇਡੀਏਸ਼ਨ ਨਾ ਹੁੰਦਾ ਹਨਾ ਉਹ।
ਮੈਂ ਤੁਹਾਨੂੰ ਇਹੀ ਕਹਿੰਦੀ ਸੀ ਜਦੋਂ ਮੈਂ Amazon ਤੋਂ ਆਰਡਰ ਕਰਨ ਲੱਗੀ ਸੀ ਆਹ ਸੀ ਉਹ ਲੈਣ।
ਹੂੰ।
ਫਿਰ ਮੈਂ ਕਹਿੰਦੀ ਨਹੀਂ ਸੀ ਕਿ ਮੈਂ ਕਰਦਾ ਆਰਡਰ ਹੁਣ ਘਰੇ ਤੁਹਾਨੂੰ ਫਾਇਦਾ ਨਾ ਕੋਈ।
ਇਹਦਾ ਉਹ ਫਿਰ ਟਾਈਮ ਲਿਮਟ ਹੁੰਦੀ ਆ ਜਦੋਂ ਕੋਈ ਓਵਰ ਟਾਈਮ ਲਿਮਟ ਜਦੋਂ ਕੋਈ ਓਵਰ ਚੱਲਦਾ ਉਦੋਂ ਕੰਮ ਖਰਾਬ ਹੁੰਦਾ ਹਨਾ ਵੀ।
ਘਰੇ ਕੋਈ ਘਰੇ
ਆਟੋਮੈਟਿਕਲੀ 120 ਤੋਂ ਬਾਅਦ ਬੰਦ ਹੋ ਜਾਂਦਾ।
ਬੰਦ ਹੋ ਜਾਣਾ ਦੇਖਿਓ ਹੋ ਗਏ।
ਓਕੇ ਬਸ। ਓਕੇ। ਸੁੱਕ ਗਏ ਹੁਣ? ਬਸ ਹੈ। ਚਲੋ ਜੀ ਹੁਣ ਡਿਜ਼ਾਈਨ ਲੱਗੂ ਕੋਈ?
ਡਬਲ ਕੋਟ
ਬਣ ਗਏ ਦਿਲ। ਛੋਟੇ ਦਿਲ ਵਾਲੀ।
ਹਿੱਲਿਓ ਨਾ।
ਦਿਲਾਂ ਦਾ ਹੀ ਰੌਲਾ ਸਾਰਾ। ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਆਪਾਂ ਪਹੁੰਚੇ ਹਾਂ ਦਾ ਨੀਲ ਰੂਮ ਭੈਣੇ ਹੁਣਾਂ ਦੇ ਆਫਿਸ ਤੇ। ਤੇ ਇੱਧਰ ਮੈਡਮ ਨੇ ਕਰਾਉਣੇ ਸੀ ਨੌ ਨੌ ਕਰਾਉਣੇ ਸੀਗੇ ਤੇ ਬਹੁਤ ਵਧੀਆ ਭੈਣੇ ਹੁਣਾਂ ਦੀ ਸਰਵਿਸ ਆ ਤੇ ਸੁਭਾਅ ਵੀ ਬਹੁਤ ਵਧੀਆ।
ਵੈਲੈਂਟਾਈਨ ਕਰਕੇ ਮੈਂ ਵੀ ਨੇਲਸ ਕਰਾਏ। ਹਮ। ਅਹ ਜਿਨ੍ਹਾਂ ਨੇ ਵੀ ਨੇਲਸ ਕਰਾਉਣੇ ਆ।
ਉਹ ਖੜ ਜਾ ਉੱਚੀ ਬੋਲ ਜਿਵੇਂ ਲੜਦੀ ਹੁੰਦੀ ਆ।
ਓਕੇ।
ਜਿਨ੍ਹਾਂ ਨੇ ਵੀ ਨੇਲਸ ਕਰਾਉਣੇ ਆ ਇਹਨਾਂ ਦੇ ਸਟੋਰ ਤੇ ਜ਼ਰੂਰ ਵਿਜ਼ਿਟ ਕਰਿਓ। ਅਸੀਂ ਥੱਲੇ ਐਡਰੈਸ ਤੇ ਆਈਡੀ ਵਗੈਰਾ ਸਾਰਾ ਕੁਝ ਮੈਂਸ਼ਨ ਕਰ ਦਾਂਗੇ ਤੇ ਕੱਲ ਤੋਂ ਵੈਲੈਂਟਾਈਨ ਕਰਕੇ ਇਹਨਾਂ ਦੇ ਆਫਰ ਵੀ ਲੱਗਣ ਲੱਗੇ।
ਤੇ ਇਹਨਾਂ ਦੇ ਕੱਲ ਤੋਂ ਭੈਣ ਹੋਣਾ ਨੇ ਆਫਰ ਲਾਉਣਾ 14 ਤਰੀਕ ਤੱਕ Valentine day ਕਰਕੇ।
ਹੂੰ।
ਤੇ ਥੱਲੇ ਆਪਾਂ ਭੈਣ ਹੋਣਾ ਦੇ ਜਿਹੜਾ ਨੇ ਦਾ ਨੇਲ ਰੂਮ ਆ, ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ। ਤੇ ਜਿਹੜਾ ਵੀ ਆਪਣਾ ਨਾਮ ਲੈ ਕੇ ਤੁਸੀਂ ਰੈਫਰੈਂਸ ਦਓਗੇ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਉਹਨਾਂ ਨੂੰ 20% ਡਿਸਕਾਊਂਟ ਦੇਣਗੇ। ਸੋ ਇੱਕ ਵਾਰੀ ਜਰੂਰ ਸਾਰੇ ਭੈਣ ਹੋਣਾ ਦੇ ਦਾ ਨੇਲ ਰੂਮ ਤੇ ਵਿਜ਼ਿਟ ਜਰੂਰ ਕਰਿਓ। ਆਹ ਦਿਲ ਦੁਲ ਬਣਾਏ ਆ।
ਵੈਲੈਂਟਾਈਨ ਕਰਕੇ ਬਹੁਤ ਬਹੁਤ ਸੋਹਣੀ ਇਹਨਾਂ ਦੀ ਸਰਵਿਸ ਆ।
ਵੈਲੈਂਟਾਈਨ ਸਹੀ।
ਮੈਂ ਹਮੇਸ਼ਾ ਇੱਥੋਂ ਹੀ ਕਰਵਾਉਣੀ ਆ ਨੇਲਸ ਇਹਨਾਂ ਤੋਂ।
ਹਾਂ, ਸੋ ਸਾਰੇ ਜਣੇ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਧੰਨਵਾਦ ਜੀ।